ਬਾਬਾ ਜੀ, ਜੈ ਗੁਰਦੇਵ, ਧੰਨ ਗੁਰਦੇਵ। ਤੇ ਬਾਬਾ ਜੀ, ਜੋ ਅੱਜ 108 ਸੰਤ ਬਾਬਾ ਹੀਰਾ ਦਾਸ ਉਦਾਸੀ ਨਾਂਗੀਆਂ ਡੇਰਾ ਸੱਚਖੰਡ ਡਾਂਡੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਜੋ ਧਾਰਮਿਕ ਸਮਾਗਮ ਕਰਵਾਏ ਗਏ ਆ, ਇਹ ਕਿਸ ਸੰਬੰਧੀ ਕਰਵਾਏ ਗਏ ਜੀ ਤੇ ਇਸ ਮੌਕੇ ਕਿੰਨੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 497 ਜੋਤੀ ਜੋਤ ਅਤੇ ਧੰਨ ਧੰਨ 108 ਸੰਤ ਬਾਬਾ ਨੰਦ ਦਾਸ ਮਹਾਰਾਜ ਜੀ ਦੇ 70ਵੇਂ ਮਹਾਨ ਬਰਸੀ ਸਮਾਗਮ ਦੇ ਵਿੱਚ ਡੇਰੇ ਵੱਲੋਂ ਅਤੇ ਵੱਖ-ਵੱਖ ਪਰਿਵਾਰਾਂ ਵੱਲੋਂ 11 ਸ੍ਰੀ ਅਖੰਡ ਜਾਪ ਪ੍ਰਾਰੰਭ ਕੀਤੇ ਗਏ ਸਨ ਔਰ 16 ਤਰੀਕ ਨੂੰ ਸ੍ਰੀ ਅਖੰਡ ਜਾਪ ਪ੍ਰਾਰੰਭ ਕੀਤੇ ਗਏ। 17 ਤਰੀਕ ਨੂੰ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਪਹਿਨਾਏ ਗਏ ਔਰ 18 ਤਰੀਕ ਨੂੰ ਸਵੇਰੇ 8:30 ਵਜੇ ਭੋਗ ਦੇ ਸ਼ਲੋਕ ਪ੍ਰਾਰੰਭ ਕੀਤੇ ਗਏ ਔਰ 10 ਵਜੇ ਭੋਗ ਪਾਏ ਗਏ। ਉਪਰੰਤ ਪ੍ਰੇਮ ਪਟੋਲਾ ਆਰਤੀ, ਕੀਰਤਨ, ਹਰੀਜਸ ਕੀਤਾ ਗਿਆ। ਉਸ ਤੋਂ ਬਾਅਦ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਸੰਤਾਂ ਮਹਾਂਪੁਰਸ਼ਾਂ ਨੇ ਸ਼ਿਰਕਤ ਕੀਤੀ, ਜਿਸ ਵਿੱਚ ਸੰਤ ਬਾਬਾ ਜਸਵੀਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ 16, 17 ਅਤੇ 18 ਤਰੀਕ ਨੂੰ ਤਿੰਨੇ ਦਿਨ ਜਿਹੜਾ ਹੈ ਰੱਬੀ ਬਾਣੀ ਦਾ ਕੀਰਤਨ ਕਰਕੇ, ਹਰੀ ਜਸ ਸਰਵਣ ਕਰਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਔਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਸੰਤ ਬਾਬਾ ਦੇਸਰਾਜ ਜੀ ਮਹਾਰਾਜ, ਡੇਰਾ ਗੋਬਿੰਦਪੁਰਾ ਫਗਵਾੜੇ ਵਾਲੇ, ਜੋ ਕਿ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ। ਔਰ 16 ਤਰੀਕ ਨੂੰ ਸੰਤ ਬਾਬਾ ਕੁਲਵੰਤ ਰਾਮ ਜੀ, ਡੇਰਾ ਭਰੂ ਮਜਾਰਾ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਸੰਤ ਬਾਬਾ ਮੋਹਨਪਾਲ ਜੀ, ਇਤਿਹਾਸਕ ਸ਼੍ਰੀ ਗੁਰੂ ਰਵਿਦਾਸ ਤੀਰਥ ਸਥਾਨ ਡੇਰਾ ਸੱਚਖੰਡ ਪੰਡਵਾ ਵਾਲੇ, ਉਹ ਵੀ ਕੱਲ੍ਹ ਰਾਤ ਸ਼ਾਮ ਨੂੰ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਵੀ ਜੋੜ ਕੇ ਗਏ ਤੇ ਹਰੀ ਜਸ ਵੀ ਉਹਨਾਂ ਨੇ ਕੀਤਾ। ਔਰ ਸੰਤ ਬਾਬਾ ਤਾਰਾ ਚੰਦ ਜੀ, ਜੋ ਕਿ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਜੁਆਇੰਟ ਸਕੱਤਰ ਹਨ, ਸੰਤ ਬਾਬਾ ਸ਼ਿਵ ਨਾਰਾਇਣ ਗਿਰੀ ਜੀ ਕਤਪਾਲੋਂ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਜ ਕੁਮਾਰ ਜੀ, ਸੰਤ ਬਾਬਾ ਸੀਤਲ ਦਾਸ ਜੀ ਡੇਰਾ 108, ਸੰਤ ਬਾਬਾ ਖੁਸ਼ੀ ਰਾਮ ਜੀ ਪਰਸਰਾਮਪੁਰ ਵਾਲੇ, ਸੰਤ ਬਾਬਾ ਲਖਵਿੰਦਰ ਸਿੰਘ ਜੀ ਡੇਰਾ ਕੜਿਆਣੇ ਵਾਲੇ ਤੇ ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਜਿਨ੍ਹਾਂ ਨੇ 3 ਦਿਨ ਰੱਬੀ ਬਾਣੀ ਦਾ ਕੀਰਤਨ ਕੀਤਾ, ਤੇ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਜੋ USA ਦੀ ਧਰਤੀ ਤੋਂ ਆ ਕਰਕੇ ਉਹਨਾਂ ਨੇ ਰੱਬੀ ਬਾਣੀ ਦੇ ਨਾਲ ਕੀਰਤਨ ਦੇ ਨਾਲ ਨਿਹਾਲ ਕੀਤਾ। ਸੰਤ ਬਾਬਾ ਕੁਲਵਿੰਦਰ ਸਿੰਘ ਜੀ ਆਵਾਦਾਨ ਵਾਲੇ ਮਹਾਂਪੁਰਸ਼, ਸੰਤ ਬਾਬਾ ਬੇਲਾ ਦਾਸ ਜੀ ਨਰੂੜ ਵਾਲੇ, ਸੰਤ ਬਾਬਾ ਤਰਸੇਮ ਲਾਲ ਜੀ ਗੜ੍ਹਸ਼ੰਕਰ ਵਾਲੇ, ਸੰਤ ਬਾਬਾ ਮੋਹਨ ਦਾਸ ਜੀ ਨਰੂੜ ਵਾਲੇ, ਸੰਤ ਬਾਬਾ ਸ਼ਾਮ ਲਾਲ ਜੀ ਝੰਡੇਰਾ ਵਾਲੇ, ਸੰਤ ਬਾਬਾ ਹਰਵਿੰਦਰ ਦਾਸ ਜੀ ਬੱਲੀਆਂ ਕਲਾਂ ਵਾਲੇ, ਸੰਤ ਬਾਬਾ ਗੁਰਮੁਖ ਦਾਸ ਜੀ, ਸੰਤ ਬਾਬਾ ਦਿਨੇਸ਼ ਗਿਰ ਜੀ, ਸੰਤ ਬਾਬਾ ਬਚਿੱਤਰ ਦਾਸ ਜੀ, ਸੰਤ ਬਾਬਾ ਪਵਨ ਕੁਮਾਰ ਜੀ ਮਰਨਾਈਆਂ ਤੋਂ, ਸੰਤ ਬਾਬਾ ਨਿਰਮਲ ਸਿੰਘ ਜੀ ਬਘਾਣੇ ਵਾਲੇ ਮਹਾਂਪੁਰਸ਼, ਤੇ ਹੋਰ ਵੀ ਸੰਤ ਬਾਬਾ ਹਾਕਮ ਦਾਸ ਜੀ ਅਜਨੋਹੇ ਵਾਲੇ ਤੇ ਹੋਰ ਵੀ ਕਈ ਮਹਾਂਪੁਰਸ਼ ਜਿਨ੍ਹਾਂ ਨੇ ਆਪਣੇ ਡੇਰਿਆਂ ਦੇ ਰੁਝੇਵੇਂ ਭਰੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸ਼ਰਧਾ ਸੁਮਨ ਉਹਨਾਂ ਨੇ ਭੇਟ ਕੀਤੇ ਔਰ 11 ਸ੍ਰੀ ਅਖੰਡ ਜਾਪ ਦੇ ਭੋਗ ਪਾਏ। ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਾਏ ਗਏ ਔਰ ਜਿਸ ਵਿੱਚ ਵੱਖ-ਵੱਖ ਚੈਨਲਾਂ ਦਾ ਜਿਹੜਾ ਹੈ ਇਹ ਸਾਰਾ ਸਮਾਗਮ ਜਿਹੜਾ ਹੈ ਦੇਸ਼ਾਂ ਤੋਂ ਵਿਦੇਸ਼ਾਂ ਤੱਕ ਪਹੁੰਚਾਇਆ। ਸਾਰੇ ਹੀ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚੋਂ ਕਾਂਚੀ ਟੀਵੀ, ਜਨਤਕ ਟੀਵੀ ਅਤੇ NRS, ਸਰਵ ਧਰਮ ਨਿਊਜ਼, ਜਨ ਪੰਜਾਬੀ ਨਿਊਜ਼ ਤੇ ਹੋਰ ਵੀ ਚੈਨਲ ਵਾਲੇ ਵੀਰਾਂ ਨੇ ਜਿਹੜਾ ਹੈ ਇਹਦਾ ਸਾਰਾ ਸਿੱਧਾ ਪ੍ਰਸਾਰਣ ਕੀਤਾ। ਕਿੰਨਾਂ ਨੇ ਕਈਆਂ ਨੇ ਰਿਕਾਰਡਿੰਗ ਕਰਕੇ ਜਿਹੜਾ ਹੈ ਨੈੱਟ 'ਤੇ ਪਾਉਣਾ, ਕਿਉਂਕਿ ਜੋ ਸਤਿਗੁਰ ਦੀ ਬਾਣੀ ਹੈ ਉਹਨੂੰ ਜਨ ਜਨ ਤੱਕ ਪਹੁੰਚਾਉਣਾ ਜਿਹੜਾ ਹੈ ਉਹ ਸਾਰਿਆਂ ਦਾ ਫਰਜ਼ ਬਣਦਾ ਹੈ। ਜਿਹੜੇ ਆ ਸਕਦੇ ਨੇ ਉਹ ਰੱਬੀ ਬਾਣੀ ਕੀਰਤਨ ਸਰਵਣ ਕਰ ਲੈਂਦੇ। ਕਈਆਂ ਦੀਆਂ ਮਜਬੂਰੀਆਂ ਹੁੰਦੀਆਂ, ਕਈ ਵਿਦੇਸ਼ਾਂ ਦੇ ਵਿੱਚ ਹੁੰਦੇ ਨੇ, ਉਹ ਨਹੀਂ ਪਹੁੰਚ ਸਕਦੇ। ਇਸ ਕਰਕੇ ਜਿਹੜਾ ਸਾਡਾ ਮੀਡੀਆ ਹੈ ਉਹ ਘਰ ਘਰ ਤੱਕ ਜਿਹੜੀ ਹੈ ਇਹ ਸਾਰਾ ਸਮਾਗਮ ਪਹੁੰਚਾਉਂਦਾ ਹੈ। ਮੈਂ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਔਰ ਸਾਡੇ ਜ਼ਿਲ੍ਹਾ ਵੈਦ ਮੰਡਲ ਜਿਨ੍ਹਾਂ ਦੇ ਸਰਪ੍ਰਸਤ ਵੈਦ ਜਸਵੀਰ ਸਿੰਘ ਜੀ ਸੌਂਦ ਔਰ ਸਾਡੇ ਪ੍ਰਧਾਨ ਜ਼ਿਲ੍ਹਾ ਵੈਦ ਮੰਡਲ ਦੇ ਸਰਦਾਰ ਤਰਸੇਮ ਸਿੰਘ ਜੀ ਸੰਧਰ ਤੇ ਉਹ ਆਪਣੀ ਪੂਰੀ ਟੀਮ ਨੂੰ ਲੈ ਕਰਕੇ ਜਿਹੜਾ ਹੈ ਉਹਨਾਂ ਨੇ ਦਵਾਈਆਂ ਜਿਹੜੀਆਂ ਨੇ ਉਹ ਜਿਹੜੇ ਜ਼ਰੂਰਤਮੰਦ ਗੁਰਮੁਖ ਪਿਆਰੇ ਸਨ, ਕਿਉਂਕਿ ਜਿਹੜੇ ਤਨ ਤੋਂ ਦੁਖੀ ਹੁੰਦੇ ਨੇ ਉਹਨਾਂ ਵਾਸਤੇ ਜਿਹੜੀ ਦਵਾਈ ਜਿਹੜੀ ਹੁੰਦੀ ਹੈ ਉਹ ਜ਼ਰੂਰੀ ਹੁੰਦੀ ਹੈ। ਇਸ ਕਰਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 497 ਜੋਤੀ ਜੋਤ ਦੇ ਸਮਾਗਮ ਦੇ ਸੰਬੰਧ ਵਿੱਚ ਆਯੁਰਵੈਦਿਕ ਫ੍ਰੀ ਮੈਡੀਕਲ ਕੈਂਪ ਵੀ ਜਿਹੜਾ ਉਹ ਲਗਾਇਆ ਗਿਆ। ਸਾਡੇ ਜ਼ਿਲ੍ਹਾ ਵੈਦ ਮੰਡਲ ਸਾਰੀ ਹੀ ਟੀਮ ਦਾ ਜਿਹੜਾ ਹੈ ਕੋਟਾਨ ਕੋਟਾਨ ਧੰਨਵਾਦ ਹੈ, ਜਿਨ੍ਹਾਂ ਨੇ ਦੁਖੀ ਲੋਕਾਂ ਦੇ ਵਾਸਤੇ ਜਿਹੜੀ ਆ ਦਵਾਈ ਦੇ ਕਰਕੇ ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕੀਤੀ ਹੈ। ਔਰ ਸਾਡੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਦੇ ਵੱਖ-ਵੱਖ ਡੇਰਿਆਂ ਤੋਂ ਸੰਤ ਮਹਾਂਪੁਰਸ਼ਾਂ ਨੇ ਆ ਕਰਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ, ਧੰਨ ਧੰਨ 108 ਸੰਤ ਬਾਬਾ ਨੰਦ ਦਾਸ ਜੀ ਮਹਾਰਾਜ ਜੀ ਨੂੰ ਸ਼ਰਧਾ ਸੁਮਨ ਭੇਟ ਕੀਤੇ। ਤੇ ਇਹ ਸਾਰਾ ਜਿਹੜਾ ਸਮਾਗਮ ਧਾਰਮਿਕ ਸੀ ਔਰ ਇਹਦੇ ਵਿੱਚ ਕੋਈ ਵੀ ਰਾਜਨੀਤਿਕ ਜਿਹੜਾ ਕੋਈ ਗੱਲ ਨਹੀਂ ਸੀ, ਕਿਉਂਕਿ ਧਾਰਮਿਕ ਜਦੋਂ ਸਮਾਗਮ ਹੁੰਦਾ ਹੈ, ਉਹ ਧਾਰਮਿਕ ਸਮਾਗਮ ਦੇ ਵਿੱਚ ਜਦੋਂ ਧਰਮ ਦੀ ਗੱਲ ਹੁੰਦੀ ਹੈ ਤੇ ਜਿਹੜੀ ਆ ਸੰਗਤ ਹੈ ਉਹ ਇਕਜੁੱਟ ਹੋ ਕਰਕੇ ਉਹ ਸਰਵਣ ਕਰਦੀ ਹੈ। ਔਰ ਸਤਿਗੁਰੂ ਇਸੇ ਤਰ੍ਹਾਂ ਕਿਰਪਾ ਕਰਨ ਕਿ ਜਿਹੜਾ ਸਮਾਗਮ ਹੈ ਅੱਜ ਆਪਾਂ 497 ਮਨਾਇਆ ਹੈ ਔਰ ਇੱਕ ਸਾਲ ਬਾਅਦ ਜਿਹੜਾ ਹੈ ਹੋਰ ਵੀ ਆਪਾਂ ਇਹਨੂੰ ਵਧੀਆ ਤੋਂ ਵਧੀਆ ਜਿਹੜਾ ਹੈ ਉਹ ਢੰਗ ਦੇ ਨਾਲ ਕਰ ਸਕੀਏ, ਕਿਉਂਕਿ ਬੰਦਾ ਜਿਹੜਾ ਹੈ ਉਹ ਗਲਤੀਆਂ ਦਾ ਪੁਤਲਾ, ਕਈ ਚੀਜ਼ਾਂ ਦੀਆਂ ਜਿਹੜੀਆਂ ਊਣਤਾਈਆਂ ਰਹਿ ਜਾਂਦੀਆਂ, ਉਹਨਾਂ ਨੂੰ ਗਾਹਾਂ ਤੋਂ ਗਾਹਾਂ ਆਪਾਂ ਸੁਧਾਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਇਸ ਕਰਕੇ ਸਾਰੀ ਨਿਊਜ਼ ਚੈਨਲ ਵਾਲੇ ਵੀਰਾਂ ਦਾ ਵੀ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ 11 ਸ੍ਰੀ ਅਖੰਡ ਜਾਪ ਡੇਰੇ ਵਿਖੇ ਪ੍ਰਾਰੰਭ ਕਰਵਾਏ ਸਨ। ਪਹਿਲਾ ਸ੍ਰੀ ਅਖੰਡ ਜਾਪ ਡੇਰੇ ਵੱਲੋਂ ਸੀ, ਵੱਖ-ਵੱਖ ਬਾਕੀ ਜਿਹੜੇ ਸੀ ਉਹ ਵੱਖ-ਵੱਖ 10 ਪਰਿਵਾਰਾਂ ਦੇ ਪਾਠ ਸਨ। ਉਹਨਾਂ ਦਾ ਵੀ ਕੋਟਾਨ ਕੋਟਾਨ ਧੰਨਵਾਦ, ਜਿਨ੍ਹਾਂ ਨੇ ਜਿਹੜਾ ਹੈ ਸਤਿਗੁਰਾਂ ਦੇ ਜੋਤੀ ਜੋਤ ਸਮਾਗਮ ਦੇ ਵਿੱਚ ਆਪਣਾ ਯੋਗਦਾਨ ਪਾਇਆ। ਬਹੁਤੀਆਂ ਸੰਗਤਾਂ ਦਾ ਜਿਹੜਾ ਹੈ ਉਹ ਡੇਰੇ ਵਾਸਤੇ, ਗੁਰੂ ਕੇ ਟੁੱਟ ਲੰਗਰਾਂ ਵਾਸਤੇ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਕਿਸੇ ਨੇ ਤਨ ਦੇ ਨਾਲ ਸੇਵਾ ਕੀਤੀ, ਕਿਸੇ ਨੇ ਮਨ ਦੇ ਨਾਲ ਸੇਵਾ ਕੀਤੀ, ਬਾਣੀ ਕੀਰਤਨ ਸਰਵਣ ਕੀਤਾ, ਕਿਸੇ ਨੇ ਧਨ ਦੇ ਨਾਲ ਸੇਵਾ ਕੀਤੀ ਹੈ। ਉਹਨਾਂ ਮੈਂ ਸਾਰੇ ਵੀਰਾਂ ਭੈਣਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਹੜਾ ਹੈ ਸੰਗਤਾਂ ਨੂੰ ਲੰਗਰ ਛਕਾਇਆ, ਕਈਆਂ ਨੇ ਜਿਹੜੀ ਛਬੀਲ ਦੇ ਵਿੱਚ ਸੇਵਾ ਕੀਤੀ, ਕਿਸੇ ਨੇ ਫਰੂਟ ਵੰਡਣ ਦੀ ਸੇਵਾ ਕੀਤੀ, ਕਈਆਂ ਨੇ ਸਟੇਜ 'ਤੇ ਜਲ ਛਕਾਇਆ, ਕਈਆਂ ਨੇ ਸੰਗਤਾਂ ਨੂੰ ਬੈਠਿਆਂ ਨੂੰ ਜਲ ਛਕਾਇਆ। ਕਿਉਂਕਿ ਇਹ ਜਿਹੜੀ ਸੇਵਾ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਨਿਸ਼ਕਾਮਤਾ ਦੇ ਨਾਲ ਜੀਵ ਸੇਵਾ ਕਰਦਾ ਹੈ, ਉਹ ਲਾਹੇ ਪ੍ਰਾਪਤ ਕਰ ਲੈਂਦਾ ਹੈ, ਉਹ ਲੋਕ ਤੇ ਪਰਲੋਕ ਨੂੰ ਉਹ ਸੁਹੇਲੇ ਕਰ ਲੈਂਦਾ ਹੈ। ਇਸ ਕਰਕੇ ਦੁਬਾਰਾ ਮੈਂ ਸਾਰੇ ਹੀ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਔਰ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 497 ਜੋਤੀ ਜੋਤ ਸਮਾਗਮ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਧੰਨ ਧੰਨ ਬਾਬਾ ਨੰਦ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਸਤਿਗੁਰੂ ਧੰਨ ਧੰਨ ਬਾਬਾ ਹੀਰਾ ਦਾਸ ਮਹਾਰਾਜ ਜੀ ਨੇ ਕਰੀਬ 200 ਸਾਲ ਤੋਂ ਪਹਿਲਾਂ ਜਿਹੜਾ ਹੈ ਇਸ ਡੇਰੇ ਦੀ ਸਥਾਪਨਾ ਕੀਤੀ ਔਰ ਸਥਾਪਨਾ ਤੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੋਤੀ ਜੋਤ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਜੋਤੀ ਜੋਤ ਸਮਾਗਮ, ਇਹ ਵਿਸ਼ਵ ਦੇ ਵਿੱਚ ਪਹਿਲਾ ਡੇਰਾ ਹੈ, ਇੱਕੋ ਇੱਕ ਡੇਰਾ ਹੈ ਜਿਸ ਵਿੱਚ ਜਿਹੜਾ ਹੈ ਇਹ ਦੋਨੇ ਸਮਾਗਮ ਜਿਹੜੇ ਹੈ ਉਹ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ। ਕਿਉਂਕਿ ਸਾਡਾ ਸਮਾਜ ਜਿਹੜਾ ਹੌਲੀ ਹੌਲੀ ਤਰੱਕੀ ਕਰ ਰਿਹਾ ਹੈ ਔਰ ਕਈ ਵਾਰੀ ਆਪਾਂ ਚੈਨਲ ਤੇ ਦੇਖਦੇ ਹਾਂ, ਕਈਆਂ ਨੇ ਇਸ ਸਾਲ ਵੀ, ਪਿਛਲੇ ਸਾਲਾਂ ਦੇ ਵਿੱਚ ਵੀ ਜਾਂ ਛਬੀਲਾਂ ਗੁਰੂ ਰਵਿਦਾਸ ਮਹਾਰਾਜ ਦੇ ਜੋਤੀ ਜੋਤ ਸਮਾਗਮ ਤੇ ਲਾਈਆਂ, ਕਈਆਂ ਨੇ ਸੁਖਮਨੀ ਸਾਹਿਬ ਦੇ ਜਾਪ ਕਰਕੇ ਭੋਗ ਪਵਾਏ, ਕਿਸੇ ਨਾ ਕਿਸੇ ਢੰਗ ਦੇ ਨਾਲ ਸਮਾਗਮ ਨੂੰ ਮਨਾਇਆ। ਕਿਉਂਕਿ ਸਮਾਜ ਦੇ ਵਿੱਚ ਜਿਹੜੀ ਹੈ ਹੁਣ ਜਾਗਰਤੀ ਜਿਹੜੀ ਹੈ ਉਹ ਆ ਰਹੀ ਹੈ। ਸਾਨੂੰ ਜਿਹੜਾ ਹੈ ਜੰਝੂ ਦਿਵਸ ਵੀ ਮਨਾਉਣਾ ਚਾਹੀਦਾ ਹੈ, ਸਾਨੂੰ ਪਥਰੀ ਤਰਾਉਣ ਦਿਵਸ ਵੀ ਮਨਾਉਣਾ ਚਾਹੀਦਾ ਹੈ। ਗੁਰੂ ਰਵਿਦਾਸ ਮਹਾਰਾਜ ਦਾ ਆਪਾਂ ਕੇਵਲ ਤੇ ਕੇਵਲ ਪ੍ਰਕਾਸ਼ ਦਿਹਾੜੇ ਨੂੰ ਹੀ ਮੁੱਖ ਰੱਖ ਕੇ ਵੱਡਾ ਸਮਾਗਮ ਸਾਰੇ ਨਗਰਾਂ ਨਗਰਾਂ, ਸ਼ਹਿਰਾਂ ਸ਼ਹਿਰਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਕੱਲਾ ਹੀ ਮਨਾ ਕੇ ਆਪਾਂ ਹਟ ਜਾਂਦੇ ਹਾਂ। ਗੁਰੂ ਰਵਿਦਾਸ ਮਹਾਰਾਜ ਜੀ ਦਾ ਵਿਆਹ ਪੁਰਬ ਵੀ ਮਨਾਉਣਾ ਚਾਹੀਦਾ ਹੈ। ਇਸ ਕਰਕੇ ਜਿਹੜੇ ਵੱਖਰੇ ਵੱਖਰੇ ਸਮਾਗਮ ਹੈ, ਜਦੋਂ ਇਹ ਆਪਾਂ ਸੰਗਤਾਂ ਨੂੰ ਇਹ ਸਮਾਗਮ ਦੇਵਾਂਗੇ ਤੇ ਸੰਗਤਾਂ ਨੂੰ ਜਿਹੜਾ ਹੈ ਉਹ ਹਰ ਵੇਲੇ ਜਿਹੜਾ ਹੈ ਸਤਿਗੁਰਾਂ ਦੀ ਨਾਮ ਬਾਣੀ ਦੇ ਨਾਲ ਜੁੜੇ ਰਹਿਣਗੇ। ਇਹੀ ਜਿਹੜਾ ਹੈ ਸਮਾਗਮ ਦਾ ਵੱਡਾ ਜਿਹੜਾ ਕਾਰਨ ਹੁੰਦਾ ਹੈ ਕਿ ਸਤਿਗੁਰਾਂ ਦੀ ਬਾਣੀ ਦੇ ਨਾਲ ਜਿਹੜਾ ਹੈ ਸਾਧੂ ਜਨ ਜਿਹੜੇ ਨੇ, ਰੱਬ ਦੇ ਪਿਆਰੇ ਜਿਹੜੇ ਹੁੰਦੇ ਨੇ, ਉਹ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ, ਭਾਵ ਜੋੜਨ ਦਾ ਕੋਈ ਢੰਗ ਹੁੰਦਾ, ਕੋਈ ਤਰੀਕਾ ਹੁੰਦਾ ਹੈ, ਕਿਸੇ ਨਾ ਕੋਈ ਸਮਾਗਮ ਹੁੰਦਾ ਹੈ, ਉਹ ਇਸ ਕਰਕੇ ਸੰਗਤਾਂ ਜਿਹੜੀਆਂ ਜੁੜਦੀਆਂ ਹਨ। ਜੇ ਆਪਾਂ ਕੱਲ੍ਹ ਨੂੰ ਕਹੀਏ ਵੀ ਕੱਲ੍ਹ ਨੂੰ ਸਮਾਗਮ ਰੱਖ ਦਈਏ ਜਾਂ ਪਰਸੋਂ ਰੱਖ ਦਈਏ, 10 ਦਿਨਾਂ ਤੇ ਰੱਖ ਦਈਏ, ਇੱਦਾਂ ਸੰਗਤ ਜਿਹੜੀ ਹੈ ਉਹ ਇਕੱਠੀ ਤਾਂ ਹੋ ਜਾਊਗੀ, ਪਰ ਕੋਈ ਵੀ ਉਹਦਾ ਵਿਸ਼ੇਸ਼ ਜਿਹੜਾ ਪ੍ਰਯੋਜਨ ਨਹੀਂ ਹੁੰਦਾ। ਇਸ ਕਰਕੇ ਜਦੋਂ ਕਿਸੇ ਵੀ ਸਮਾਗਮ ਨੂੰ ਪ੍ਰਯੋਜਨ ਦੇ ਨਾਲ ਰੱਖ ਕੇ ਕੀਤਾ ਜਾਂਦਾ ਹੈ, ਉਹ ਵਿਸ਼ੇਸ਼ ਸਮਾਗਮ ਹੋ ਜਾਂਦਾ ਹੈ। ਇਸ ਕਰਕੇ ਦਾਸ ਸਾਰੇ ਹੀ ਮਹਾਂਪੁਰਸ਼ਾਂ ਦਾ, ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਠ ਪੰਜਾਬ ਦਾ ਔਰ ਸਾਰੇ ਹੀ ਵੱਖ-ਵੱਖ ਡੇਰਿਆਂ ਤੋਂ ਆਏ ਹੋਏ ਮਹਾਂਪੁਰਸ਼ਾਂ ਦਾ ਕੋਟਾਨ ਕੋਟਾਨ ਧੰਨਵਾਦ ਕਰਦਾ ਹੈ ਔਰ ਚੈਨਲ ਵਾਲੇ ਸਾਰੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਇਸ ਧਾਰਮਿਕ ਸਮਾਗਮ ਦੀ ਜਿਹੜੀ ਕਵਰੇਜ ਕਰਕੇ ਦੇਸ਼ਾਂ ਤੋਂ ਵਿਦੇਸ਼ਾਂ ਤੱਕ ਪਹੁੰਚਾਈ। ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸ਼੍ਰੀ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ, ਕਰਮਾਂ ਵਾਲਿਆ ਅਸਾਂ ਤੇ ਕਰਮ ਕਰਦੇ। ਸਾਰੀ ਸੰਗਤ ਜਪਿਓ ਜਰਾ। ਕਰਮਾਂ ਵਾਲਿਆ ਅਸਾਂ ਤੇ ਕਰਮ ਕਰਦੇ। ਪਤਾ ਲੱਗ ਜੇ ਲੇਖਾਂ ਮਾੜਿਆਂ ਨੂੰ, ਕਰਮਾਂ ਵਾਲਿਆ ਅਸਾਂ ਤੇ ਕਰਮ ਕਰਦੇ। ਪਤਾ ਲੱਗ ਜੇ ਲੇਖਾਂ ਮਾੜਿਆਂ ਨੂੰ, ਕਿੱਡਾ ਅਸਰ ਹੈ ਬਲੀਆਂ ਦੀ ਨਦਰ ਵਿੱਚ। ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਹੋ ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਉਹਨਾਂ ਉੱਚਿਆਂ ਤੋਂ, ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਧੰਨ ਹੈ, ਧੰਨ ਹੈ, ਧੰਨ ਹੈ ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਨੰਦ ਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਨੰਦ ਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਨੰਦ ਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਨੰਦ ਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਬਾਬਾ ਨੰਦ ਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਨੰਦ ਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਨੰਦ ਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਨੰਦ ਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਨੰਦ ਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ,
ਬਾਬਾ ਨੰਦ ਦਾਸ ਜੀ ਧੰਨ ਹੈ। ਧੰਨ ਹੈ ਬਾਬਾ ਨੰਦ ਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਓ ਧੰਨ ਹੈ, ਧੰਨ ਹੈ, ਧੰਨ ਹੈ, ਨੰਦ ਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਨੰਦ ਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਦਾਸ ਜੀ ਧੰਨ ਹੈ।
ਬੋਲੋ, ਬੋਲੋ ਸਾਰੇ। ਧੰਨ ਹੈ,
ਧੰਨ ਹੈ, ਬਾਬਾ ਨੰਦ ਦਾਸ ਜੀ ਧੰਨ ਹੈ।
ਪੂਜੇ ਦੁਨੀਆ ਸਾਰੀ ਜੀ, ਪੂਜੇ ਦੁਨੀਆ ਸਾਰੀ ਜੀ।
ਪੂਜੇ ਦੁਨੀਆ ਸਾਰੀ ਜੀ, ਪੂਜੇ ਦੁਨੀਆ ਸਾਰੀ ਜੀ।
ਪੂਜੇ ਦੁਨੀਆ। ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਹਰੀਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਹਰੀਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਹਰੀਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਬਾਬਾ ਹਰੀਦਾਸ ਜੀ ਧੰਨ ਹੈ।
ਧੰਨ ਹੈ,
ਬਾਬਾ ਹਰੀਦਾਸ ਜੀ ਧੰਨ
ਧੰਨ ਹੈ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ
ਸਰਨਾ।
ਸੰਤ ਹਮਾਰੀ ਓਟ ਸਤਾਣੀ,
ਹਮਾਰਾ ਗਹਿਣਾ।
ਆਓ ਸਤਿਗੁਰਾਂ ਦੇ ਮਹਾਨ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੇ ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਾਰੀਆਂ ਮਾਵਾਂ ਔਰ ਸਾਰੇ ਵੀਰ ਹੱਥ ਜੋੜੋ।
ਵਾਹਿਗੁਰੂ।
ਸੋ ਸਤਿਗੁਰ ਨੇ ਅਪਾਰ ਕਿਰਪਾ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ ਨੇ, ਜੋ ਕਿ ਧੰਨ ਗੁਰੂ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ 497 ਜੋਤੀ ਜੋਤ ਸਮਾਗਮ ਔਰ ਧੰਨ ਬਾਬਾ ਨੰਦ ਦਾਸ ਮਹਾਰਾਜ ਜੀਆਂ ਦੀ 70ਵੀਂ ਬਰਸੀ ਸਮਾਗਮ ਵਿੱਚ ਅਸੀਂ ਸ਼ਮੂਲੀਅਤ ਕੀਤਾ ਹੈ। ਸਾਰੇ ਹੀ ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਹੱਥ ਜੋੜੋ, ਚੌਂਕੜੇ ਲਗਾਓ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਤਕੜੇ ਹੋ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਜੈ।
ਖਾਲਸਾ,
ਗੁਰਦੇਵ ਧੰਨ ਗੁਰਦੇਵ।
ਗੁਰਦੇਵ,
ਸੋ ਸਤਿਗੁਰ ਨੇ ਕਿਰਪਾ ਕੀਤੀ, ਗੁਰੂ ਘਰ ਦੇ ਮਹਾਂਪੁਰਖ ਗੋਲਡ ਮੈਡਲਿਸਟ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਦੇ ਖਜ਼ਾਨਚੀ ਸਾਡੇ ਵੱਡੇ ਭਰਾ ਸ਼੍ਰੀਮਾਨ 108 ਸੰਤ ਬਾਬਾ ਜਸਵਿੰਦਰ ਸਿੰਘ ਮਹਾਰਾਜ ਜੀ। ਪਰਸੋਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਜਾਪਾਂ ਦੀ ਆਰੰਭਤਾ ਹੋਈ ਆ ਔਰ ਰਾਤ ਦੇ ਦੀਵਾਨ ਵੀ ਚੱਲ ਰਹੇ ਸਨ। ਅੱਜ ਅੰਮ੍ਰਿਤ ਵੇਲੇ ਤੋਂ ਇਹ ਆਰੰਭਤਾ ਹੋਈ ਹੈ। ਬਹੁਤ ਵੱਡਾ ਮਹਾਂਪੁਰਖਾਂ ਨੇ ਉਪਰਾਲਾ ਕੀਤਾ, ਜੋ ਕਿ ਕੋਈ ਰੰਗਿਆ ਹੋਇਆ ਹੀ ਦੂਜਿਆਂ ਨੂੰ ਨਾਮ ਦੇ ਵਿੱਚ ਰੰਗ ਸਕਦਾ ਏ। ਆਖੋ ਸਤਨਾਮ ਲਲਾਰੀ ਨੂੰ ਕੱਪੜਾ ਦਈਏ ਨਾ ਰੰਗਣ ਵਾਸਤੇ, ਜੇ ਤੇ ਉਹ ਰੰਗਣਾ ਸਿੱਖਿਆ ਹੋਏਗਾ ਤੇ ਉਹ ਕੱਪੜੇ ਨੂੰ ਰੰਗ ਸਕਦਾ ਏ, ਵਰਨਾ ਨਹੀਂ।
ਵਾਹਿਗੁਰੂ।
ਆਖੋ ਸਤਨਾਮ
ਵਾਹਿਗੁਰੂ।
ਤੇ ਰੰਗਿਆਂ ਦੀ ਸੰਗਤ ਵਿੱਚ ਤੁਸੀਂ ਜੁੜੇ ਹੋ, ਮੈਂ ਰਾਤ ਵੀ ਗੱਲ ਕਰ ਰਿਹਾ ਸੀ ਨਾ, ਜਿਹੜੇ ਰੰਗਿਆਂ ਹੋਇਆਂ ਦੀ ਸੰਗਤ ਵਿੱਚ ਜੁੜਦੇ ਨੇ ਉਹੀ ਦੂਜੇ ਨੂੰ ਰੰਗ ਚੜਾ ਸਕਦੇ ਨੇ। ਤੇ ਮੇਰੇ ਤੋਂ ਪਹਿਲਾਂ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਹਾਰਾਜ ਜੀਆਂ ਦੇ ਕੋਲੋਂ ਜਗਤਪੁਰ ਭਗੌਰੇ ਤੋਂ, ਜਗਤਪੁਰ ਭਗੌਰੇ ਤੋਂ, ਜਗਤਪੁਰ ਭਗੌਰੇ ਤੋਂ ਆਏ ਨੇ ਸਤਪੁਰਸ਼, ਜਿਨ੍ਹਾਂ ਨੇ ਤੁਹਾਨੂੰ ਨਾਮ ਸ਼ਬਦ ਦੇ ਨਾਲ ਜੋੜਿਆ ਹੈ। ਧੰਨ ਬਾਬਾ ਹੀਰਾ ਦਾਸ ਮਹਾਰਾਜ ਜੀਆਂ ਨੇ ਇਹ ਸਥਾਨ ਪ੍ਰਗਟ ਕੀਤਾ। ਮੈਂ ਅੱਗੇ ਵੀ ਇਹ ਬੇਨਤੀ ਕਰਦਾ ਰਹਿਣਾ ਏ, ਜਿੱਥੇ ਜਾਈਏ ਤੇ ਉੱਥੇ ਰੱਬ ਦੀ ਗੱਲ ਕਰੀਏ। ਆਖੋ ਸਤਨਾਮ
ਵਾਹਿਗੁਰੂ।
ਆਓ ਮਹਾਂਪੁਰਖਾਂ ਦੇ ਪਿਆਰ ਵਿੱਚ ਧਾਰਨਾ ਪੜ੍ਹੀਏ, ਫਿਰ ਮੈਂ ਵਿਚਾਰ ਆਰੰਭ ਕਰਦਾ ਹਾਂ। 20 ਮਿੰਟ ਦਾ ਸਮਾਂ ਦਿੱਤਾ ਏ, 10 ਮਿੰਟ ਲੰਘ ਗਏ, 10 ਮਿੰਟ ਦੇ ਵਿੱਚ ਮੈਂ ਤੁਹਾਡੇ ਨਾਲ ਸਾਰੀ ਗੱਲ ਕਰ ਜਾਣੀ। ਆਖੋ ਸਤਨਾਮ। ਜਿਨ੍ਹਾਂ ਨੇ ਇਸ ਸਥਾਨ ਦੀ ਮੁੱਢ ਤੋਂ ਨੀਂਹ ਰੱਖੀ ਤੇ ਉਹਨਾਂ ਦੇ ਪਿਆਰ ਵਿੱਚ ਜਿਨ੍ਹਾਂ ਨੇ ਮਾਨ ਸਰੋਵਰ ਬਣਾਇਆ, ਉਹਨਾਂ ਦੇ ਪਿਆਰ ਵਿੱਚ ਜਿਨ੍ਹਾਂ ਨੇ ਆ ਕਿਰਪਾ ਕੀਤੀ, ਆਪ ਰੰਗੇ ਤੇ ਸਾਧੂਆਂ ਨੂੰ ਰੰਗਿਆ, ਉਹਨਾਂ ਦੇ ਪਿਆਰ ਵਿੱਚ ਸਾਰੇ ਗੱਜ ਵੱਜ ਕੇ ਬੋਲਿਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਅਸੀਂ ਸਦਾ ਹੀ ਦੀਵਾਨੇ ਰਹਿਣਾ ਤੇਰੇ, ਧੰਨ ਬਾਬਾ ਹੀਰਾ ਦਾਸ ਜੀ। ਸਦਾ ਹੀ ਦੀਵਾਨੇ ਰਹਿਣਾ ਤੇਰੇ, ਧੰਨ ਬਾਬਾ ਹੀਰਾ ਦਾਸ ਜੀ।
ਸਦਾ ਹੀ ਦੀਵਾਨੇ ਰਹਿਣਾ ਤੇਰੇ, ਧੰਨ ਬਾਬਾ ਹੀਰਾ ਦਾਸ ਜੀ।
ਅਸੀਂ ਸਦਾ ਹੀ ਦੀਵਾਨੇ ਰਹਿਣਾ ਤੇਰੇ,
ਧੰਨ ਬਾਬਾ ਹੀਰਾ ਦਾਸ ਜੀ। ਸਦਾ ਹੀ ਦੀਵਾਨੇ ਰਹਿਣਾ ਤੇਰੇ,
ਬੋਲੋ ਸਾਰੇ ਸਤਿਗੁਰ
ਹੀਰਾ ਦਾਸ ਜੀ। ਅਸੀਂ ਸਦਾ ਹੀ ਦੀਵਾਨੇ ਰਹਿਣਾ ਤੇਰੇ, ਧੰਨ ਬਾਬਾ ਹੀਰਾ ਦਾਸ ਜੀ।
ਸਦਾ ਹੀ ਦੀਵਾਨੇ ਰਹਿਣਾ ਤੇਰੇ, ਦੀਵਾਨੇ ਰਹਿਣਾ ਤੇਰੇ, ਧੰਨ ਬਾਬਾ ਹੀਰਾ ਦਾਸ ਜੀ। ਸਦਾ ਹੀ ਦੀਵਾਨੇ ਰਹਿਣਾ, ਓ ਧੰਨ ਬਾਬਾ ਹੀਰਾ ਦਾਸ ਜੀ।
ਸਦਾ ਹੀ ਦੀਵਾਨੇ ਰਹਿਣਾ ਤੇਰੇ, ਧੰਨ ਬਾਬਾ ਹੀਰਾ ਦਾਸ ਜੀ।
ਅਸੀਂ ਸਦਾ ਹੀ ਰਹਿਣਾ ਤੇਰੇ, ਧੰਨ ਬਾਬਾ ਹੀਰਾ ਦਾਸ ਜੀ। ਸਦਾ ਹੀ ਦੀਵਾਨੇ ਰਹਿਣਾ ਤੇਰੇ।
ਬੋਲਿਓ ਜਰਾ।
ਧੰਨ ਬਾਬਾ ਹੀਰਾ ਦਾਸ ਜੀ।
ਕਰਿਓ ਕਿਰਪਾ।
ਸਦਾ ਹੀ ਦੀਵਾਨੇ ਰਹਿਣਾ ਤੇਰੇ। ਧੰਨ।